ਇੱਧਰ ਨੂੰ ਦੇਖ, ਇੱਧਰ ਨੂੰ। ਬਸ ਠੀਕ ਆ।
ਉਹਨਾਂ ਨੂੰ ਜਿਹੜੇ ਜ਼ਿਆਦੇ।
ਪਾਓ, ਪਾਓ, ਲਿਆਓ। ਚੱਲ, ਇਹਨੂੰ ਵੀ ਚੱਕੋ, ਇਹਨੂੰ ਵੀ।
ਉੱਠ, ਉੱਠ, ਉੱਠ ਮੇਰਾ ਵੀਰ। ਮਾਰ ਮਾੜਾ ਹਮਲਾ ਮਾਰ, ਉੱਠ। ਉੱਠ, ਉੱਠ।
ਚੱਲ, ਚੱਲ, ਚੱਲ।
ਚੱਲ, ਮੈਂ ਕਰਦਾ।
ਇਹਨੂੰ ਮੂਹਰੇ ਬਿਠਾ ਲਓ ਅੱਗੇ।
ਨਾਲ ਫੜੀ, ਫੜੀ, ਨਾਲ ਫੜ ਕੇ ਪਾਓ ਨਾ।
ਨਹੀਂ, ਨਾਲ ਫੜ ਲਓ।
ਉਹਨੂੰ ਵਿੱਚ ਬਿਠਾਓ ਪਿੱਛੇ ਨਾਲ।
ਇਹਨੂੰ ਭੁੰਗੇ ਲੈ ਜੀ ਮੇਰਾ ਭਰਾ, ਜਾਂ ਭੁੰਗੇ ਲੈ ਜਾ, ਜਾਂ ਦਸੂਹੇ ਲੈ ਜਾ ਇਹਨੂੰ। ਮੈਂ ਕਹਿੰਦਾ ਅੱਗੇ ਤੇ ਭਾਜੀ ਹੁੰਦੇ ਆ ਉਹਦੇ ਘਰ। ਦਸੂਹੇ ਭੇਜ ਦੇ।
ਭੇਜੋ ਤਾਂ ਸਹੀ ਹਸਪੀਟਲ ਤੇ ਭੇਜੋ।
ਹੈਲੋ।
ਭਾਜੀ, ਮਾੜਾ ਜਿਹਾ ਨਾ, ਇੱਕ ਮਿੰਟ ਮੈਂ ਕਰਦਾ।
ਚਲੋ।
ਭਾਜੀ, ਮਾੜਾ ਇਹਨੂੰ ਕਰ ਦਿਓ।
ਅੱਗੇ ਨੂੰ ਕਰ, ਅੱਗੇ ਨੂੰ ਕਰ, ਅੱਗੇ ਨੂੰ ਕਰ ਦਿਓ ਇਹਨੂੰ ਚੱਕ ਕੇ ਇੱਧਰ ਨੂੰ।
ਚਲੋ, ਚਲੋ, ਪਾਓ।
ਕਿੱਧਰ ਨੂੰ?
ਵੀਡੀਓ ਬਣਾਓ, ਵੀਡੀਓ ਬਣੀ।
ਠੀਕ ਆ। ਨਹੀਂ, ਲੱਤਾਂ ਤਾਂ ਠੀਕ ਆ।
ਮਾੜਾ ਜਿਹਾ ਚੱਕ ਕੇ ਏਦਾਂ ਗਾਂਹ ਨੂੰ ਕਰ ਦੋ ਇਹਨੂੰ। ਚਲੋ, ਚਲੋ, ਚੁੱਕੋ, ਚੁੱਕੋ।
ਟਾਇਰਾਂ ਤੇ ਚੜ੍ਹੀ ਪਈ ਆ।
ਹਾਂਜੀ।
ਇੱਧਰ ਅੱਗੇ ਆ।
ਇੱਧਰ ਜਾ ਕੇ ਬਾਹਰ ਜਾ।
ਕਾਲੇ ਨਾਲ ਹੋ, ਇਹਨਾਂ ਚੁਕਾ ਦੇ।
ਨਹੀਂ, ਠੀਕ ਹੋ ਗਿਆ।
ਉਹ ਦੂਏ ਨੂੰ ਲਿਆਂਦਾ ਉੱਧਰ ਵੀ, ਉਹਨੂੰ ਵੀ ਲਿਆਓ। ਦੂਜਾ ਬੰਦਾ। ਚੱਲ ਆ ਜਾ ਤੂੰ ਵੀ। ਓਏ ਅੰਦਰ ਬਹਿ ਜਾ, ਗੱਡੀ 'ਚ ਬੈਠ। ਆ ਜਾਊਗਾ ਸਭ ਕੁਝ, ਬਾਕੀ ਨਾ ਬੈਠ। ਬੈਠ।
ਚੱਲ, ਚੱਲ। ਇੱਥੇ ਬਹਿ ਜਾ ਮੇਰਾ ਭਰਾ।
ਬਹਿ ਜਾ।
ਆ ਗਾਂਹ ਕਰਦੇ ਉਹਨੂੰ ਪੂਰਾ।
ਭਾਜੀ,
ਇਹਨੂੰ ਪੁੱਛੋਗੇ ਕਿੱਥੇ ਖੜਨੀ ਕਹਿੰਦੇ।
ਦਸੂਹੇ, ਦਸੂਹੇ।
ਕੋਈ ਕਰਦਾ ਹੈ ਨਹੀਂ ਉੱਥੇ। ਮੇਰਾ ਭਰਾ ਦਸੂਹੇ ਲੈ ਜਾ, ਭੇਜ ਦਿੰਦੇ ਆ ਉੱਥੇ। ਉੱਥੇ ਪਹੁੰਚ ਜਾਣਾ। ਹੈਲੋ। ਹਾਂਜੀ ਭਾਜੀ।
ਦਸੂਹੇ ਲੈ ਜਾ।
ਮੈਂ ਤਾਂ ਬਡੋਰੀਓਂ ਬੋਲਦਾ ਭਾਜੀ।
ਦਸੂਹੇ ਲੈ ਕੇ ਚਲੇ, ਦੱਸਦਾ ਉਹਨਾਂ ਨੂੰ।
ਇਹ ਬਡੋਰੀ ਅਟਵਾਲ ਹੋ ਗਿਆ, ਤੁਸੀਂ ਦਸੂਹੇ ਪਹੁੰਚੋ ਭਾਜੀ।
ਬਸ ਠੀਕ ਆ, ਹੁਣ ਚੱਲ ਗਿਆ।
ਚੱਲ ਗਿਆ ਹੁਣ ਤਾਂ।
ਹਸਪੀਟਲ ਭੇਜ ਦਿੱਤਾ ਜੀ ਐਂਬੂਲੈਂਸ 'ਚ।
ਐਂਬੂਲੈਂਸ 'ਚ ਪਹੁੰਚ ਗਿਆ।
ਹਾਂਜੀ, ਹਾਂਜੀ। ਦਸੂਹੇ ਭਾਜੀ ਪਹੁੰਚੋ।
ਆਹੋ।